ਗੁਰਾਇਆ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦੇ ਹੋਏ ਸੋਨੂੰ ਖੱਤਰੀ ਗਰੁੱਪ ਦੇ ਦੋ ਮੈਂਬਰਾਂ ਨੂੰ ਗ੍ਰਿਫਤਾਰ ਕਰਦੇ ਹੋਏ ਉਨ੍ਹਾਂ ਪਾਸੋਂ ਚੋਰੀ ਕੀਤਾ ਹੋਇਆ ਇੱਕ ਟਰੈਕਟਰ ਅਤੇ ਇੱਕ ਮਰੂਤੀ ਕਾਰ ਬਰਾਮਦ ਕੀਤੀ ਹੈ, ਜਿਨ੍ਹਾਂ ਵੱਲੋਂ ਗੁਰਾਇਆ ਇਲਾਕੇ ਵਿੱਚ ਲੁੱਟ ਖੋਹ, ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੀ ਅਤੇ ਇਸ ਤੋਂ ਬਾਅਦ ਮੰਡਾਲੀ ਦੇ ਇੱਕ ਲੰਬੜਦਾਰ ਉੱਪਰ ਵੀ ਫਾਇਰਿੰਗ ਕੀਤੀ ਗਈ ਸੀ, ਜਿਸ ਵਿੱਚ ਉਹ ਬਾਲ-ਬਾਲ ਬਚਿਆ ਹੈ। ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਗੁਰਾਇਆ ਪੁਲਿਸ ਨੇ ਜਿੱਥੇ ਆਪ ਸੁੱਖ ਦਾ ਸਾਹ ਲਿਆ ਹੈ, ਉੱਥੇ ਹੀ ਕਈ ਵਾਰਦਾਤਾਂ ਨੂੰ ਵੀ ਟਰੇਸ ਕੀਤਾ ਹੈ। ਇਸ ਸੰਬੰਧੀ ਥਾਣਾ ਗੁਰਾਇਆ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦੇ ਹੋਏ ਡੀਐਸਪੀ ਫਿਲੌਰ ਸਰਬਨ ਸਿੰਘ ਬੱਲ ਨੇ ਦੱਸਿਆ ਕਿ ਐਸਐਚਓ ਗੁਰਾਇਆ ਸਿਕੰਦਰ ਸਿੰਘ ਵਿਰਕ, ਚੌਂਕੀ ਇੰਚਾਰਜ ਦੁਸਾਂਝ ਕਲਾਂ ਜੰਗ ਬਹਾਦਰ ਤੇ ਪੁਲਿਸ ਪਾਰਟੀ ਨੇ ਇਲਾਕੇ ਵਿੱਚ ਬੀਤੇ ਦਿਨੀ ਹੋਈ ਚੋਰੀਆਂ, ਲੁੱਟ ਖੋਹਾਂ ਦੀਆਂ ਵਾਰਦਾਤਾਂ ਨੂੰ ਹੱਲ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਉਨ੍ਹਾਂ ਦੱਸਿਆ ਕਿ ਬੀਤੇ ਦਿਨੀ ਦੁਸਾਂਝ ਕਲਾਂ ਦੇ ਇੱਕ ਪਿੰਡ ਵਿੱਚੋਂ ਕਿਸਾਨ ਦਾ ਫੋਰਡ ਟਰੈਕਟਰ ਚੋਰੀ ਕਰ ਲਿਆ ਗਿਆ ਸੀ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਸੀ, ਜਿਸ ਵਿੱਚ ਦੇਖਿਆ ਜਾ ਸਕਦਾ ਸੀ ਕਿ ਕਿਸ ਤਰ੍ਹਾਂ ਨਾਲ ਇਹ ਗਿਰੋਹ ਟਰੈਕਟਰ ਚੋਰੀ ਕਰਕੇ ਲੈ ਜਾ ਰਹੇ ਹਨ। ਇਸ ਤੋਂ ਬਾਅਦ ਇੱਕ ਮਰੂਤੀ ਕਾਰ, ਇੱਕ ਸ਼ਰਾਬ ਦੇ ਠੇਕੇ ਤੇ ਕਰਿੰਦੇ ਨਾਲ ਕੁੱਟਮਾਰ ਕਰਦੇ ਹੋਏ ਨਕਦੀ ਤੇ ਸ਼ਰਾਬ ਦੀ ਲੁੱਟ ਕੀਤੀ ਗਈ ਸੀ। ਇਸ ਤੋਂ ਇਲਾਵਾ ਦੁਸਾਂਝ ਕਲਾਂ ਵਿਖੇ ਇੱਕ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਪੁਲਿਸ ਨੇ ਮੁਸਤੈਦੀ ਨਾਲ ਕੰਮ ਕਰਦੇ ਹੋਏ ਇਸ ਗਰੋਹ ਦੇ ਦੋ ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੋਂ ਇੱਕ ਟਰੈਕਟਰ ਫੋਰਡ, ਵਾਰਦਾਤ ਵਿੱਚ ਵਰਤੇ ਚੋਰੀ ਦੀ ਮਰੂਤੀ ਕਾਰ ਬਰਾਮਦ ਕੀਤੀ ਹੈ। ਉਨ੍ਹਾਂ ਹੋਰ ਕੀ ਦੱਸਿਆ, ਆਓ ਸੁਣੋ।
ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸ਼੍ਰੀ ਹਰਵਿੰਦਰ ਸਿੰਘ ਵਿਰਕ ਵੱਲੋਂ ਨਸ਼ਿਆਂ ਤੇ ਮਾੜੇ ਅਨਸਰਾਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਇਸ ਨੂੰ ਸਬ ਡਿਵੀਜ਼ਨ ਫਿਲੌਰ ਦੇ ਵਿੱਚ ਉਸ ਸਮੇਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਸਿਕੰਦਰ ਸਿੰਘ ਵਿਰਕ, ਐਸਐਚਓ ਗੁਰਾਇਆ ਤੇ ਉਸ ਦੀ ਟੀਮ ਵਿੱਚ ਚੌਂਕੀ ਇੰਚਾਰਜ ਜੰਗ ਬਹਾਦਰ ਨੇ ਰਾਤ ਸਮੇਂ ਆਪਰੇਸ਼ਨ ਕਰਦਿਆਂ ਹੋਇਆਂ ਜਿਹੜਾ ਮੇਨ ਇੱਥੇ ਵਾਰਦਾਤਾਂ ਹੋਈਆਂ ਤੇ ਕੁਝ ਵਾਰਦਾਤਾਂ ਜਿਹੜੀਆਂ ਸਨ ਉਹ ਐਡਜੋਇਨਿੰਗ ਏਰੀਏ ਦੇ ਵਿੱਚ ਬਹਿਰਾਮ ਵੀ ਹੋਈ ਸੀ ਇੱਕ ਵਾਰਦਾਤ, ਉਸ ਤੋਂ ਇਲਾਵਾ ਥਾਣਾ ਪਤਾਰੇ ਦੇ ਵਿੱਚ ਅਤੇ ਸਰਹੱਦੀ ਜ਼ਿਲ੍ਹਾ ਜਿਹੜਾ ਅੰਮ੍ਰਿਤਸਰ ਦਾ ਥਾਣਾ ਬਿਆਸ ਪੈਂਦਾ, ਉਹਦੇ ਵਿੱਚ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ ਸਨ। ਇਹਦੇ ਵਿੱਚ ਇਹ 6 ਦੋਸ਼ੀ ਨੇ, ਜਿਹੜੇ ਕਿ ਦੋਸ਼ੀ ਇਹ ਗੈਂਗ ਆਪਰੇਟ ਕਰਦੇ ਸਨ, 6 ਜਣੇ। ਉਹਦੇ ਵਿੱਚੋਂ ਅਸੀਂ ਦੋ ਦੋਸ਼ੀ ਜਿਹੜੇ ਆ ਉਹ ਅਰੈਸਟ ਕਰ ਲਏ ਨੇ, ਜਿਹੜੇ ਦੋਨੋਂ ਹੀ ਜਿਹੜੇ ਹੈਗੇ ਨੇ ਉਹ ਥਾਣਾ ਰਾਵਲਪਿੰਡੀ ਜ਼ਿਲ੍ਹਾ ਕਪੂਰਥਲਾ ਨੂੰ ਬਿਲੋਂਗ ਕਰਦੇ ਨੇ, ਜਿਹਦੇ ਵਿੱਚ ਇੱਕ ਸਿੰਮਾ ਹੈਗਾ ਤੇ ਇੱਕ ਹਰਮਨ ਹੈਗਾ। ਉਹਨਾਂ ਦੀ ਅਰੈਸਟ ਕਰ ਲਈ ਗਈ ਹੈ। ਉਹਨਾਂ ਪਾਸੋਂ ਅਸੀਂ ਜਿਹੜਾ ਰਾਤ ਸਮੇਂ ਇਹਨਾਂ ਨੇ ਟਰੈਕਟਰ ਚੋਰੀ ਕੀਤਾ ਹੈ ਫੋਰਡ, ਉਹ ਬਰਾਮਦ ਕੀਤਾ ਤੇ ਇੱਕ ਮਰੂਤੀ ਕਾਰ ਜਿਹੜੀ ਕਿ ਇਹਨਾਂ ਨੇ ਇੱਥੋਂ ਯੂਜ਼ ਕੀਤੀ ਸੀ ਇਲਾਕੇ ਦੇ ਵਿੱਚੋਂ ਚੋਰੀ ਕਰਕੇ, ਉਹ ਬਰਾਮਦ ਕਰ ਲਈ ਹੈ।
ਪਹਿਲਾਂ ਕਿੰਨੀਆਂ ਕੁ ਵਾਰਦਾਤਾਂ ਕੀਤੀਆਂ ਇਹਨਾਂ ਨੇ?
ਇਹ ਜਿਹੜਾ ਗਰੁੱਪ ਹੈਗਾ ਜੀ, ਇੱਥੇ ਮੈਂ ਦੱਸਣਾ ਚਾਹੁੰਦਾ ਵੀ ਇਹ ਸੋਨੂੰ ਖੱਤਰੀ ਗਰੁੱਪ ਨਾਲ ਸੰਬੰਧ ਰੱਖਦੇ ਨੇ। ਇਹ ਮੇਨ ਦੋਸ਼ੀ ਆ ਜਿਹੜੇ, ਇੱਕ ਤੇ ਪਤਾਰਾ ਥਾਣੇ ਨੂੰ ਬਿਲੋਂਗ ਕਰਦਾ ਹੈਗਾ ਜੀ। ਇਹਨੇ ਕਾਫੀ ਵਾਰਦਾਤਾਂ ਕੀਤੀਆਂ ਹੈਗੀਆਂ, ਇਹਨੂੰ ਬਾਬੇ ਦੇ ਨਾਂ ਨਾਲ ਮਸ਼ਹੂਰ ਆ। ਸੋਨੂੰ ਖੱਤਰੀ ਜਿਹੜਾ ਬੇਸਿਕਲੀ ਨਵੇਂ ਸ਼ਹਿਰ ਤੋਂ, ਬਲਾਚੌਰ ਏਰੀਏ ਤੋਂ, ਇਸ ਟਾਈਮ ਇਹ US base ਤੇ ਬਾਹਰ ਚਲੇ ਗਿਆ ਸੀ ਤੇ ਉੱਥੋਂ ਇਹ ਗੈਂਗ ਆਪਰੇਟ ਕਰਦਾ। ਇਹਦੇ ਨਾਲ ਇਹ ਸਾਥੀ ਉਹਦੇ ਜਿਹੜੇ ਆ, ਇਹ ਸਰਗਰਮ ਸਾਥੀ ਆ ਚਾਰ ਜਣੇ, ਜਿਹੜੇ ਕਿ ਹਜੇ ਫਰਾਰ ਨੇ। ਦੋ ਸਾਥੀ ਜਿਹੜੇ ਆ ਉਹ ਅਸੀਂ ਇਹਨਾਂ ਦੇ ਅਰੈਸਟ ਕਰ ਲਏ ਆ।
ਸਰ, ਕੀ ਕੀ ਸ਼ਨਾਖਤ ਕੀ ਕੀ ਹੈ ਜੀ ਜਿਹੜੇ ਬਾਕੀ?
ਬਾਕੀ ਜਿਹੜੇ ਹੈਗੇ ਨੇ, ਇਹਨਾਂ ਨੇ ਜਿਹੜੀਆਂ ਵਾਰਦਾਤਾਂ ਕੀਤੀਆਂ ਨੇ, ਬਾਈ ਨੇਮ ਅਸੀਂ ਇਹਨਾਂ ਤੇ FIR ਕੀਤੀ ਹੈਗੀ ਹੈ ਜੀ, ਤੇ ਇਹਨਾਂ ਦੇ ਵਿੱਚ ਜਿਹੜੀਆਂ ਵਾਰਦਾਤਾਂ ਉਹ ਵੀ ਇਸ ਮੁਕੱਦਮੇ ਦੇ ਵਿੱਚ ਇਨਕਲੂਡ ਕੀਤੀਆਂ ਨੇ ਤੇ ਕੰਸਰਨ ਥਾਣਿਆਂ ਨੂੰ ਅਸੀਂ ਜਿਹੜਾ ਵਾ ਉਹਦੇ ਬਾਰੇ ਇਨਫੋਰਮੇਸ਼ਨ ਦੇ ਦਿੱਤੀ ਹੈਗੀ ਆ ਤੇ ਜਲਦੀ ਇਹ ਸਾਡੇ ਗ੍ਰਿਫਤ ਵਿੱਚ ਹੋਣਗੇ।
ਆਪਣੇ ਇਲਾਕੇ ਦੇ ਵਿੱਚ ਕਿਹੜੀ ਕਿਹੜੀ ਵਾਰਦਾਤ ਮੰਨਿਆ ਜੀ?
ਆਪਣੇ ਇਲਾਕੇ ਦੇ ਵਿੱਚ ਇਹਨਾਂ ਨੇ ਜਿਹੜਾ ਵਿਉਂਤਬੰਦੀ ਢੰਗ ਨਾਲ ਇਹਨਾਂ ਨੇ ਮਨੀ ਚੇਂਜਰ, ਪੈਟਰੋਲ ਪੰਪ, ਇਦਾਂ ਦੀਆਂ ਵਾਰਦਾਤਾਂ ਕਰਨੀਆਂ ਸੀ, ਉਹਨਾਂ ਨੂੰ ਲੁੱਟਣਾ ਸੀ। ਇਹਨਾਂ ਨੇ ਨਾਲ ਹੀ ਆਪਣੇ ਐਡਜੋਇਨਿੰਗ ਏਰੀਏ 'ਚ ਇੱਕ ਨੰਬਰਦਾਰ ਸੀ, ਉਹਨੂੰ ਵੀ ਇਹਨਾਂ ਨੇ ਉੱਤੇ ਗੋਲੀਆਂ ਚਲਾਈਆਂ, ਪਰ ਉਹ ਬਚ ਗਿਆ ਸੀ। ਸਬ ਡਿਵੀਜ਼ਨ ਬੰਗੇ ਦੇ ਵਿੱਚ ਇੱਕ ਥਾਣੇ ਬਹਿਰਾਮ ਦੇ ਵਿੱਚ ਇਹਨਾਂ ਨੇ ਚਲਾਈਆਂ ਸੀ।
ਸਰ, ਜਿਹੜਾ ਠੇਕਾ, ਸ਼ਰਾਬ ਦਾ ਠੇਕਾ ਵੀ ਲੁੱਟ ਹੋਇਆ ਸੀਗਾ, ਉਹ ਵੀ ਇਹਨਾਂ ਵੱਲੋਂ ਵਾਰਦਾਤ ਕੀਤੀ ਗਈ?
ਉਹ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਹੈਗਾ। ਉਹ ਵਾਰਦਾਤ ਜਿਹੜੀ ਆ ਉਹ ਕਲੀਅਰ ਕਰਾਂਗੇ। ਜਿਹੜੇ ਠੇਕੇ ਤੋਂ ਕੁਝ ਇਹਨਾਂ ਨੇ ਕਰਿੰਦਿਆਂ ਤੋਂ ਕੁਝ ਜਿਹੜੀ ਇਹਨਾਂ ਵਾਰਦਾਤ ਕੀਤੀ ਸੀ, ਉਹਦੇ ਬਾਰੇ ਵੀ ਅਸੀਂ ਕਲੀਅਰ ਕਰਾਂਗੇ। ਇਹਦਾ ਪੁਲਿਸ ਰਿਮਾਂਡ ਅੱਜ ਹਾਸਲ ਕਰਾਂਗੇ 5 ਦਿਨ ਦਾ, ਜੋ ਮਾਨਯੋਗ ਅਦਾਲਤ ਤੋਂ ਜਿੰਨਾ ਉਸ ਮੁਤਾਬਕ ਜਿੰਨਾ ਸਾਨੂੰ ਰਿਮਾਂਡ ਦਿੰਦੀ ਹੈ, ਉਹਦੇ ਵਿੱਚ ਪੁੱਛਗਿੱਛ ਕਰਨ ਤੋਂ ਬਾਅਦ ਇਹਨਾਂ ਦੇ ਸਾਰੇ ਇਹਨਾਂ ਕਿੱਥੇ ਕਿੱਥੇ ਵਾਰਦਾਤਾਂ ਕੀਤੀਆਂ ਨੇ। ਤੇ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਹੈਗਾ ਉਹ ਮਾੜਾ ਹੈਗਾ। ਇਹਨਾਂ ਤੇ ਆਰਮਜ਼ ਐਕਟ ਦੇ ਮੁਕੱਦਮੇ ਦਰਜ ਨੇ ਤੇ ਲੜਾਈ ਝਗੜਿਆਂ ਦੇ ਮੁਕੱਦਮੇ ਦਰਜ ਨੇ। ਇਹ ਜਿਹੜੇ ਦੋਨੋਂ ਦੋਸ਼ੀ ਫੜੇ ਨੇ ਤੇ ਇਹਨਾਂ ਤੋਂ ਪੁੱਛਗਿੱਛ ਕਰਨ ਤੋਂ ਬਾਅਦ ਹੋਰ ਫਰਦਰ ਜਿਹੜਾ ਵਾ ਉਹ ਜੋ ਇੰਕਸ਼ਾਫ ਦੇ ਵਿੱਚ ਆਇਆ, ਆਪ ਜੀ ਨੂੰ ਦੁਬਾਰਾ ਦੱਸਿਆ ਜਾਵੇਗਾ।